ਉਹ ਕਿੱਤਿਆਂ ਦੇ ਨਾਂ ਤੇ ਹੋਵੇ, ਜਾਤਾਂ ਦੇ ਨਾਂ ਤੇ ਹੋਵੇ, ਧਰਮਾਂ ਦੇ ਨਾਂ ਤੇ ਹੋਵੇ, ਪਰ ਇੱਥੇ ਅਸੀਂ ਸਾਰੇ ਬੈਠੇ ਆ, ਇਹ ਸਾਰੇ ਸਾਰੇ ਚਿਹਰੇ ਬੈਠੇ ਆ, ਇਹ ਉਹਨਾਂ ਦੇ ਮੂੰਹ ਤੇ ਚਪੇੜ ਹੈ ਕਿ ਆ ਇਹਨੂੰ ਤੋੜ ਕੇ ਦਿਖਾਓ, ਹੁਣ ਇਹਨੂੰ ਤੋੜ ਕੇ ਦਿਖਾਓ। ਇਹ ਆ ਅਸਲ ਭਾਰਤ, ਉਹ ਨਹੀਂ ਆ ਜੋ ਮੋਦੀ ਜੀ ਕਹਿੰਦੇ ਨੇ। ਕਹੂੰਗੀ ਕਿ ਸੈਕੰਡ ਫਰੀਡਮ ਸਟਰਗਲ ਆ ਆਪਣੀ, ਤੇ ਇਨਸ਼ਾਅੱਲਾ ਇਹ ਲੜਾਈ ਤਾਂ ਆਪਾਂ ਜਿੱਤਾਂਗੇ ਹੀ। ਅਸੀਂ ਪਹਿਲਾਂ ਹੀ ਬਹੁਤ ਨਿੱਕੀਆਂ ਨਿੱਕੀਆਂ ਲੜਾਈਆਂ ਜਿੱਤ ਚੁੱਕੇ ਹਾਂ, ਜਿੱਦਾਂ ਸਾਡਾ ਕਿਰਦਾਰ ਸਾਨੂੰ ਵਾਪਸ ਮਿਲ ਚੁੱਕਿਆ, ਸਾਡਾ ਕਿਰਦਾਰ ਸਾਨੂੰ ਵਾਪਸ ਮਿਲ ਚੁੱਕਿਆ। ਅਸੀਂ ਅਖਲਾਕਾਂ ਦੀ ਜੰਗ ਲੜਨ ਆਏ ਹਾਂ ਇੱਥੇ, ਇਨਕਲਾਬਾਂ ਦੀ ਜੰਗ ਲੜਨ ਆਏ ਹਾਂ ਇੱਥੇ। ਬਹੁਤਾ ਸਮਾਂ ਨਹੀਂ ਲਵਾਂਗੀ ਤੇ ਇੱਕ ਗੀਤ ਤੁਹਾਨੂੰ ਤੁਹਾਡੇ ਸਾਂਝੇ ਕਰਨਾ, ਮੈਂ ਕੁਝ ਲਾਈਨਾਂ ਲਿਖਣ ਦੀ ਕੋਸ਼ਿਸ਼ ਕੀਤੀ ਆ, ਤੇ ਸਾਥ ਦਿਓ ਤੇ ਗੌਰ ਫਰਮਾਇਓ। ਅਣਖਾਂ ਦੇ ਰੋਂਦ ਜੋ ਚੱਲਦੇ, ਜ਼ਾਲਮ ਦੀ ਹਿੱਕ ਚ ਵੜਦੇ, ਸਬਰਾਂ ਦੇ ਦੀਵੇ ਬਲਦੇ, ਅਕਲਾਂ ਨੂੰ ਰੋਸ਼ਨ ਕਰਦੇ। ਅਣਖਾਂ ਦੇ ਰੋਂਦ ਜੋ ਚੱਲਦੇ, ਜ਼ਾਲਮ ਦੀ ਹਿੱਕ ਚ ਵੜਦੇ, ਸਬਰਾਂ ਦੇ ਦੀਵੇ ਬਲਦੇ, ਅਕਲਾਂ ਨੂੰ ਰੋਸ਼ਨ ਕਰਦੇ। ਅਮਨਾਂ ਤੋਂ ਉੱਚਾ ਤੇਰਾ ਹੰਕਾਰ ਹੋ ਗਿਆ, ਸਾਡੀ ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਸਰਕਾਰੇ, ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਫਸਲਾਂ ਨਾਲ ਇਸ਼ਕ ਜੋ ਕਰਦੇ, ਪਲ ਪਲ ਅੱਜ ਉਹ ਨੇ ਮਰਦੇ। ਧਰਤੀ ਦੇ ਪੁੱਤ ਉਹ ਬਾਗੀ, ਹੱਕਾਂ ਲਈ ਜੋ ਨੇ ਲੜਦੇ। ਫਸਲਾਂ ਨਾਲ ਇਸ਼ਕ ਜੋ ਕਰਦੇ, ਪਲ ਪਲ ਅੱਜ ਉਹ ਨੇ ਮਰਦੇ। ਧਰਤੀ ਦੇ ਪੁੱਤ ਉਹ ਬਾਗੀ, ਹੱਕਾਂ ਲਈ ਜੋ ਨੇ ਲੜਦੇ। ਵੇ ਹਾਕਮਾਂ ਤੂੰ ਕੀਹਦਾ ਵਫਾਦਾਰ ਹੋ ਗਿਆ, ਸਾਡੀ ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਸਰਕਾਰੇ, ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਮੁੜ ਕੇ ਨਾ ਭੱਜੀਏ ਮਾਏ, ਤੇਰੀ ਸਹੁੰ ਖਾ ਕੇ ਆਏ, ਜਿਹੜੇ ਸਾਨੂੰ ਢਾਉਣ ਨੂੰ ਫਿਰਦੇ, ਦੇਣੇ ਅੱਜ ਉਹਨੂੰ ਫਾਹੇ। ਮੁੜ ਕੇ ਨਾ ਭੱਜੀਏ ਮਾਏ, ਤੇਰੀ ਸਹੁੰ ਖਾ ਕੇ ਆਏ, ਜਿਹੜੇ ਸਾਨੂੰ ਢਾਉਣ ਨੂੰ ਫਿਰਦੇ, ਦੇਣੇ ਅੱਜ ਉਹਨੂੰ ਫਾਹੇ। ਸਾਡੇ ਲਹੂ ਨਾਲੋਂ ਮਹਿੰਗਾ ਤੇਰਾ ਬਾਜ਼ਾਰ ਹੋ ਗਿਆ, ਸਾਡੀ ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਸਰਕਾਰੇ, ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਸਾਡੀ ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਸਰਕਾਰੇ, ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਦਾਂ ਹੀ ਆਪਾਂ ਲੜਦੇ ਰਹੀਏ ਤੇ ਯਾਦ ਰੱਖੀਏ। ਤੇ ਮੇਰੇ ਵੀਰ ਨੇ ਬਹੁਤ ਸੋਹਣੀ ਗੱਲ ਕੀਤੀ ਕਿ ਇਹ ਕਿਰਦਾਰ ਅਸੀਂ ਘਰਾਂ ਤੱਕ ਲੈ ਕੇ ਜਾਈਏ। ਤੇ ਇੱਕ ਕਲਾਕਾਰ ਦੇ ਤੌਰ ਤੇ ਇੱਕ ਬਹੁਤ ਅਹਿਮ ਗੱਲ ਕਹਿਣਾ ਚਾਹੂੰਗੀ ਕਿ ਜੱਟਾਂ ਦਾ ਜਿਹੜਾ ਕਿਰਦਾਰ ਹੈ, ਉਹ ਨਹੀਂ ਹੈ ਜੋ ਮੇਰੇ ਕਲਾਕਾਰ ਵੀਰ ਭੈਣ ਗਾਣਿਆਂ 'ਚ ਗਾਉਂਦੇ ਨੇ। ਜੱਟਾਂ ਦਾ ਕਿਰਦਾਰ ਆਹ ਹੈ ਜੋ ਤਲਾਕਾਂ ਦੀ ਜੜ ਲੜਦਾ ਤੇ ਜੰਗ ਲੜਦਾ ਹੈ। ਤੇ ਸਾਨੂੰ ਸਾਰਿਆਂ ਨੂੰ ਹੁਣ ਆਹ ਫੈਸਲਾ ਕਰਨਾ ਹੈ ਕਿ ਅਸੀਂ ਪੱਟਾਂ ਤੇ ਥਾਪੀ ਕਾਹਦੋਂ ਮਾਰਨੀ ਆ। ਅਸੀਂ ਇਹ ਮੋਰਚੇ ਨੂੰ ਯਾਦ ਕਰਕੇ ਪੱਟਾਂ ਤੇ ਥਾਪੀ ਮਾਰਨੀ, ਹਿੱਕ ਤਣ ਕੇ ਚੱਲਣਾ ਹੈ, ਜਾਂ ਫਿਰ ਕਿਸੇ ਬੇਕਸੂਰ ਦੀ ਮੌਤ ਤੇ ਜਾਂ ਕਿਸੇ ਨੂੰ ਥੱਲੇ ਲਾ ਕੇ ਅਸੀਂ ਥਾਪੀ ਮਾਰਨੀ ਆਪਣੇ ਪੱਟਾਂ ਤੇ। ਇਹ ਤੁਸੀਂ ਇਹ ਮੇਰੇ ਹਾਣ ਦੇ ਵੀਰ ਭੈਣ ਡਿਸਾਈਡ ਕਰਨਗੇ। ਤੇ ਉਮੀਦ ਕਰਦੀ ਹਾਂ ਕਿ ਆਹ ਕਿਰਦਾਰ ਸਾਡੇ ਘਰਾਂ ਤੱਕ ਜਾਣਗੇ ਤੇ ਇੱਥੇ ਮੋਰਚੇ ਤੇ ਨਹੀਂ ਰਹਿ ਜਾਣਗੇ, ਮੋਰਚੇ ਤੋਂ ਬਾਅਦ ਵੀ ਸਾਡੇ ਇਹ ਕਿਰਦਾਰ ਜਿਉਂਦੇ ਰਹਿਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।